ਆਓ ਜੀ, ਜੀ ਆਇਆਂ ਨੂੰ। ਆਹ ਛਾਪ ਆ, ਬਹੁਤ ਮਹਿੰਗੀ ਆ। ਇਹ ਨਿਸ਼ਾਨੀਆਂ ਵੀ ਹੁੰਦੀਆਂ ਲੋਕਾਂ ਦੀਆਂ, ਪਰ ਇਹ ਸ਼ੌਂਕ ਨੂੰ ਪਾਈ ਹੁੰਦੀ। ਅੱਛਾ, ਹੁਣ ਤੁਹਾਨੂੰ ਮੈਂ ਦਿਖਾਉਣਾ ਇਹਦੇ ਵਿੱਚ। ਲਓ ਜੀ, ਆਹ ਛਾਪ ਆਪਾਂ ਲਾਤੀ ਆ। ਹੁਣ ਕੀ ਹੈ ਨਾ, ਇਹਦੇ ਵਿੱਚ ਤੁਹਾਨੂੰ ਹੁਣ ਪਾਈ ਨੂੰ ਵੀ ਥੋੜਾ ਟਾਈਮ ਹੀ ਹੋਇਆ, ਇਹਦੇ ਵਿੱਚ ਨਾ ਟੱਕ ਪੈ ਗਿਆ ਥੱਲੇ, ਦੇਖਿਓ ਟੱਕ ਪੈ ਗਿਆ ਨਾ। ਜਦੋਂ ਆਪ ਹੱਥੀਂ ਖਰੀਦੀ ਹੋਵੇ, ਸ਼ੌਂਕ ਨਾਲ ਲਈ ਹੋਵੇ, ਸਾਰਾ ਕੁਝ ਮਾਹੌਲ ਬਣਾਇਆ ਹੋਵੇ ਛਾਪ, ਉਹ ਟੱਕ ਪਾ ਸਕਦੀ ਹੈ। ਫਿਰ ਆਪਣੇ ਹੱਥੀਂ ਲੱਭੇ ਹੋਏ ਬੰਦੇ, ਆਪਣੇ ਹੱਥੀਂ ਲੱਭੇ ਹੋਏ ਰਿਸ਼ਤੇ, ਆਪਣੇ ਹੱਥੀਂ ਬਣਾਏ ਹੋਏ ਕਈ ਅਣਚਾਹੇ ਰਿਸ਼ਤੇ ਵੀ ਤੱਕ ਟੱਕ ਪਾ ਹੀ ਸਕਦੇ ਆ। ਨਾਰਮਲ ਗੱਲ ਹੈ, ਇਹ ਜ਼ਿੰਦਗੀ ਦਾ ਅਸੂਲ ਆ। ਲੱਖਾਂ ਦੀ ਵੀ ਹੋ ਸਕਦੀ ਹੈ, ਵੀਹਾਂ ਰੁਪਈਆਂ ਦੀ ਨਿਸ਼ਾਨੀ ਵੀ ਹੋ ਸਕਦੀ ਆ, ਪਰ ਜੇ ਤੁਸੀਂ ਪਾ ਕੇ ਰੱਖਣੀ ਆ ਤੇ ਟੱਕ ਸਹਿਣ ਦੀ ਔਕਾਤ ਵੀ ਰੱਖਣੀ ਪਊ ਨਾ। ਟੱਕ ਵੀ ਪੈਣਗੇ। ਹੁਣ ਐ ਉਂਗਲ ਐ ਲੱਗਦੀ ਹੈ ਨਾ, ਤੇ ਜਦੋਂ ਇਹਨੂੰ ਐ ਹੱਥ ਇਕੱਠਾ ਕਰਦੇ ਬਲੈਡਰ ਬਣ ਜਾਂਦਾ। ਇਹ ਟੱਕ ਪਾਤਾ ਨਾ, ਸਾਲ ਦੇ ਅੰਦਰ ਅੰਦਰ ਹੀ ਟੱਕ ਪਾਤਾ, ਤੇ ਸਕੀਰੀਆਂ ਤਾਂ ਫਿਰ ਆਪਣੇ ਨਾਲ ਰਹੀਆਂ ਹੁੰਦੀਆਂ, ਉਹ ਟੱਕ ਵੀ ਦੇਣਗੀਆਂ, ਇੱਜ਼ਤ ਵੀ ਵਧਾਉਣਗੀਆਂ। ਪਰ ਹੁਣ ਚੱਕ ਕੇ ਆਪਾਂ ਇਹ ਨਹੀਂ ਵੀ ਇਹਨੂੰ ਸੱਟ ਦੇਣਾ, ਆਪਾਂ ਦੂਜੀ ਉਂਗਲ 'ਚ ਪਾ ਲਓ, ਹੋਰ ਰਿਸ਼ਤੇਦਾਰ ਲੱਭ ਲਓ, ਹੋਰ ਪਿਆਰ ਬਣਾ ਲਓ ਕਿਤੇ। ਇਹ ਹਰ ਇੱਕ ਦੀ ਜ਼ਿੰਦਗੀ ਨਾਲ ਅਸੂਲ ਬਣਦੇ ਆਏ ਆ। ਹਾਂ, ਆਪਣੇ ਆਪ ਨੂੰ ਤੁਸੀਂ ਵੱਡਾ ਰੱਖੋ। ਜੇ ਤੁਸੀਂ ਸ਼ੌਂਕ ਰੱਖਦੇ ਨਾ ਚੀਜ਼ਾਂ ਪਾਉਣ ਦਾ, ਯਾਰੀਆਂ ਮੁਹੱਬਤ ਬਣਾਉਣ ਦਾ, ਫਿਰ ਹੌਸਲਾ ਵੀ ਰੱਖੋ, ਹੌਸਲਾ ਵੀ ਰੱਖੋ ਵੀ ਉਹਨੂੰ ਨਿਭਾ ਸਕੀਏ। ਧੰਨਵਾਦ ਜੀ।